ਕੀਤੀ ਹੈ, ਜੋੜਨ ਦਾ ਇੱਕ ਕੀਤਾ ਹੈ। ਗੁਰੂ ਰੂਪੀ ਪਿਆਰੀ ਸਾਧ ਸੰਗਤ ਜੀ, ਗੁਰੂਆਂ ਨੇ ਕੋਈ ਕਸਰ ਨਹੀਂ ਛੱਡੀ। ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ ਜੀ 150 ਸਾਲ ਸੰਘਰਸ਼ ਕਰਦੇ ਰਹੇ ਨੇ, ਸਾਨੂੰ ਸਮਝਾਉਂਦੇ ਰਹੇ ਨੇ। ਤੇ ਸਾਧ ਸੰਗਤ ਜੀ, ਜੋ ਸੰਤ ਹੈ ਨਾ ਸੰਤ, ਉਹ ਇੱਕ ਨਦੀ ਦੀ ਤਰ੍ਹਾਂ ਹੈ। ਨਦੀ ਜਿਵੇਂ ਨਦੀ ਵਗਦੀ ਹੈ ਨਾ ਸਾਧ ਸੰਗਤ ਜੀ, ਨਦੀ ਆਈ ਸਮੁੰਦਰ ਦੇ ਵਿੱਚੋਂ ਹੈ, ਜਾਣਾ ਵੀ ਸਾਧ ਸੰਗਤ ਜੀ ਸਮੁੰਦਰ ਵਿੱਚ ਹੈ, ਪਰ ਜਦੋਂ ਸਮੁੰਦਰ ਦੇ ਵਿੱਚ ਜਾਵੇਗੀ ਸਾਧ ਸੰਗਤ ਜੀ, ਪਤਾ ਨਹੀਂ ਕਿੰਨੇ ਕੇ ਸੰਗਤਾਂ ਦੀ ਪਿਆਸ ਬੁਝਾਵੇਗੀ। ਸਾਧ ਸੰਗਤ ਜੀ, ਕਿੰਨੇ ਕੇ ਖੇਤਾਂ ਨੂੰ ਪਾਣੀ ਮਿਲੇਗਾ, ਕਿੰਨੀਆਂ ਕੁ ਫਸਲਾਂ ਨੂੰ ਪਾਣੀ ਲੱਗੇਗਾ, ਕਿੰਨੇ ਜਾਨਵਰ, ਕਿੰਨੇ ਪੰਛੀ, ਪਤਾ ਨਹੀਂ ਸਾਧ ਸੰਗਤ ਜੀ ਕੀ ਕੁਛ ਉਸ ਚੋਂ ਪਾਣੀ ਪੀਣਗੇ। ਕਿੰਨੀ ਕੀ ਸੱਭਿਅਤਾਵਾਂ ਸਾਧ ਸੰਗਤ ਜੀ, ਆਪ ਜੀ ਨੇ ਜੇ ਇਤਿਹਾਸ ਪੜ੍ਹਿਆ ਹੋਵੇ ਤਾਂ ਸਾਧ ਸੰਗਤ ਜੀ ਜਿੰਨੀਆਂ ਵੀ ਸੱਭਿਅਤਾ ਨੇ ਉਹ ਨਦੀ ਦੇ ਕਿਨਾਰੇ ਹੀ ਸਾਧ ਸੰਗਤ ਜੀ ਵਧੀਆਂ ਫੁੱਲੀਆਂ ਨੇ। ਤੇ ਭਾਈ ਇਹ ਸੰਤ ਸਾਧ ਸੰਗਤ ਜੀ ਐਸੇ ਤਰ੍ਹਾਂ ਦੇ ਹੁੰਦੇ ਨੇ। ਇਹ ਨਹੀਂ ਹੈ ਕਿ ਭਾਈ ਇੱਕ ਥਾਂ ਤੇ ਬੈਠੇ ਰਹੇ, ਪ੍ਰਚਾਰ ਕਰਦੇ ਰਹੇ, ਉਹ ਸੰਤ ਹੈ। ਨਹੀਂ, ਸਾਧ ਸੰਗਤ ਜੀ, ਗੁਰੂ ਰਵਿਦਾਸ ਮਹਾਰਾਜ ਜੀ ਨੇ ਵਿਸ਼ਵ ਦੇ ਵਿੱਚ ਪ੍ਰਚਾਰ ਕੀਤਾ, ਅਨੇਕਾਂ ਦੇਸ਼ਾਂ ਦੇ ਵਿੱਚ ਗਏ ਨੇ। ਨਾ ਉਸ ਸਮੇਂ ਸਾਧ ਸੰਗਤ ਜੀ ਕੋਈ ਰੇਲ ਗੱਡੀ ਸੀ, ਨਾ ਕੋਈ ਹਵਾਈ ਜਹਾਜ਼ ਸੀ, ਫਿਰ ਵੀ ਇੰਨੇ ਦੇਸ਼ਾਂ ਦੇ ਵਿੱਚ ਯਾਤਰਾਵਾਂ ਕੀਤੀਆਂ। ਤੇ ਸੋਚੋ ਸਾਧ ਸੰਗਤ ਜੀ, ਇੰਨੇ ਦਿਨ ਕਿਵੇਂ ਬਾਹਰ ਰਹੇ ਹੋਣਗੇ, ਕਿੰਨੀਆਂ ਕੁਰਬਾਨੀਆਂ ਨੇ ਪਰਿਵਾਰ ਨੂੰ ਛੱਡ ਕੇ, ਬੱਚਿਆਂ ਨੂੰ ਛੱਡ ਕੇ ਸਾਧ ਸੰਗਤ ਜੀ, ਕਾਹਦੇ ਕਰਕੇ? ਸਮਾਜ ਨੂੰ ਸੇਧ ਦੇਣ ਵਾਸਤੇ। ਅੱਜ ਸਤਿਗੁਰੂ ਨਾਮਦੇਵ ਮਹਾਰਾਜ ਜੀ ਸਾਧ ਸੰਗਤ ਜੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਨਾਲ ਪੰਜਾਬ ਆਏ ਸਨ। ਤੇ ਕਿਸ ਮਿਸ਼ਨ ਤੇ ਸਨ ਸਾਧ ਸੰਗਤ ਜੀ? ਬੇਗਮਪੁਰਾ ਮਿਸ਼ਨ। ਤੇ ਬੇਗਮਪੁਰਾ ਮਿਸ਼ਨ ਕੀ ਹੈ? ਕਿ ਭਾਈ ਜ਼ਿੰਦਗੀ ਵਿੱਚੋਂ ਸਾਰੇ ਦੁੱਖ ਦਰਦ ਆਪਾਂ ਦੂਰ ਕਰੀਏ, ਜੋ ਸਾਡੇ ਅੰਦਰ ਜੋਤ ਜਗ ਰਹੀ ਹੈ ਉਸ ਗਿਆਨ ਦੀ ਜੋਤ ਦੇ ਵਿੱਚ ਆਪਾਂ ਜੋਤ ਹੋ ਜਾਈਏ। ਸਾਧ ਸੰਗਤ ਜੀ, ਬਹੁਤੇ ਦੁੱਖ ਨੇ ਜੋ ਅਸੀਂ ਖੁਦ ਪੈਦਾ ਕੀਤੇ ਹੋਏ ਨੇ। ਜਿਵੇਂ ਅੱਜ ਸਤਿਗੁਰੂ ਜੀ ਫਰਮਾ ਰਹੇ ਨੇ ਨਾ, ਅਸੁ ਮੇਧ ਜਗਨੈ ਤੁਲਾ ਪੁਰਖ ਦਾਨੈ ਪ੍ਰਾਗ ਪ੍ਰਯਾਗ ਇਸ਼ਨਾਨ। ਕਿ ਗੁਰੂ ਰੂਪੀ ਸਾਧ ਸੰਗਤ ਜੀ, ਇੱਕ ਸਮਾਂ ਸੀ ਜਦੋਂ ਬਹੁਤ ਜ਼ਿਆਦਾ ਕਰਮ ਕਾਂਡ ਹੁੰਦੇ ਸੀ, ਜਦੋਂ ਅਸ਼ਵਮੇਘ ਯੱਗ ਕੀਤਾ ਜਾਂਦਾ ਸੀ। ਇਹ ਸਾਧ ਸੰਗਤ ਜੀ, ਆਪ ਜੀ ਨੇ ਵੀ ਉਹ ਘੋੜਿਆਂ ਵਾਲਾ ਦੇਖਿਆ ਹੋਵੇਗਾ ਕਿ ਭਾਈ ਉਹ ਘੋੜੇ ਛੱਡ ਦਿੰਦੇ ਸੀ, ਜਿੱਥੋਂ ਤੱਕ ਉਹ ਚਲਾ ਗਿਆ ਭਾਈ ਉਹ ਰਾਜ ਭਾਗ ਉਹਨਾਂ ਦਾ। ਉਹ ਸਾਰੇ ਸਾਧ ਸੰਗਤ ਜੀ ਬਿਨਾਂ ਲੜਾਈ ਕੀਤੇ ਉਹਨਾਂ ਦਾ ਹੋ ਜਾਂਦਾ ਸੀ। ਤੇ ਜੇ ਕੋਈ ਉਹਨਾਂ ਘੋੜਿਆਂ ਨੂੰ ਫੜ ਲੈਂਦਾ ਸੀ ਸਾਧ ਸੰਗਤ ਜੀ, ਫਿਰ ਲੜਾਈ ਹੁੰਦੀ ਸੀ। ਮਹਾਰਾਜ ਜੀ ਕਹਿੰਦੇ ਨੇ ਭਾਈ ਕੋਈ ਕਿੰਨਾ ਵੀ ਅਸ਼ਵਮੇਧ ਯੱਗ ਕਰ ਲਵੇ, ਤੁਲਾ ਪੁਰਖ ਦਾਨੈ, ਸਾਧ ਸੰਗਤ ਜੀ ਕੋਈ ਕਿੰਨਾ ਹੀ ਆਪਣੇ ਬਰਾਬਰ ਸਾਧ ਸੰਗਤ ਜੀ ਸੋਨਾ ਦਾਨ ਕਰ ਲਵੇ, ਕਿੰਨਾ ਹੀ ਦਾਨ ਪੁੰਨ ਕਰ ਲਵੇ, ਪ੍ਰਯਾਗ ਇਸਨਾਨੈ, ਸਾਧ ਸੰਗਤ ਜੀ ਪ੍ਰਯਾਗਰਾਜ ਦਾਸ ਨੂੰ ਮੌਕਾ ਮਿਲਿਆ ਪਹਿਲੀ ਵਾਰ ਸਾਧ ਸੰਗਤ ਜੀ ਉਧਰ ਜਾਣ ਦਾ। ਉਹ ਜਗ੍ਹਾ ਵੀ ਦੇਖੀ, ਘੁੰਮਣ ਤਾਂ ਨਹੀਂ ਗਏ ਸਾਧ ਸੰਗਤ ਜੀ, ਬਸ ਗੱਡੀ ਵਿੱਚੋਂ ਹੀ ਦੇਖਿਆ। ਜਦੋਂ ਜਾ ਰਹੇ ਸੀ ਸਾਧ ਸੰਗਤ ਜੀ ਆਪਣੀ ਮੰਜ਼ਿਲ ਵੱਲ, ਉਦੋਂ ਦੱਸਿਆ ਕਿ ਭਾਈ ਇੱਥੇ ਉਹ ਐਕਸੀਡੈਂਟ ਹੋਇਆ ਸੀ, ਇੱਥੇ ਸਾਧ ਸੰਗਤ ਜੀ ਦੁਰਘਟਨਾ ਹੋਈ ਸੀ, ਸਾਰਾ ਕੁਝ ਦੱਸਿਆ। ਤੇ ਮਹਾਰਾਜ ਜੀ ਕਹਿੰਦੇ ਨੇ ਭਾਈ ਲੱਖਾਂ ਲੋਕ ਸਾਧ ਸੰਗਤ ਜੀ ਮੱਥਾ ਟੇਕਣ ਆਉਂਦੇ ਨੇ, ਇਸ਼ਨਾਨ ਕਰਨ ਆਉਂਦੇ ਨੇ। ਤੇ ਸਤਿਗੁਰੂ ਨਾਮਦੇਵ ਮਹਾਰਾਜ ਜੀ ਕਹਿੰਦੇ ਭਾਈ ਕਿੰਨੇ ਹੀ ਪ੍ਰਯਾਗਰਾਜ ਦੇ ਵਿੱਚ ਜਾ ਕੇ ਇਸ਼ਨਾਨ ਕਰ ਲਓ। ਤੇ ਗੁਰੂ ਰੂਪੀ ਸਾਧ ਸੰਗਤ ਜੀ ਕੇ ਮਹਾਰਾਜ ਜੀ ਕਹਤੇ ਤੋ ਨਾ ਪੂਜੈ ਹਰ ਕੀਰਤ ਨਾਮਾ। ਸਾਧ ਸੰਗਤ ਜੀ ਕਿੰਨੇ ਹੀ ਹਵਨ ਯੱਗ ਕਰ ਲਈਏ, ਕਿੰਨੇ ਮਹਾਰਾਜ ਜੀ ਕਹਿੰਦੇ ਨੇ ਭਾਈ ਕਿੰਨਾ ਹੀ ਦਾਨ ਪੁੰਨ ਕਰ ਲਈਏ ਆਪਣੇ ਬਰਾਬਰ, ਭਾਵੇਂ ਇੱਕ ਪਾਸੇ ਆਪਾਂ ਬਹਿ ਜਾਈਏ, ਇੱਕ ਪਾਸੇ ਸੋਨਾ ਚਾਂਦੀ ਰੱਖ ਲਈਏ ਤੇ ਉਹਨੂੰ ਸਾਧ ਸੰਗਤ ਜੀ ਦਾਨ ਕਰ ਦਈਏ। ਪ੍ਰਯਾਗ ਇਸਨਾਨੈ, ਸਾਧ ਸੰਗਤ ਜੀ ਚਾਹੇ ਪ੍ਰਯਾਗਰਾਜ ਦੇ ਵਿੱਚ ਜਾ ਕੇ ਕੁੰਭ ਦੇ ਮੇਲੇ ਦੇ ਵਿੱਚ ਆਪਾਂ ਡੁਬਕੀਆਂ ਲਾਈਏ, ਇਸ਼ਨਾਨ ਕਰੀਏ, ਮਹਾਰਾਜ ਜੀ ਕਹਿੰਦੇ ਭਾਈ ਤਉ ਨਾ ਪੂਜੈ ਹਰ ਕੀਰਤ ਨਾਮ। ਸਾਧ ਸੰਗਤ ਜੀ ਨਾਮ ਦੀ ਬਰਾਬਰੀ ਫਿਰ ਵੀ ਨਹੀਂ ਹੁੰਦੀ, ਕੁਛ ਨਹੀਂ ਹੈ ਸਾਧ ਸੰਗਤ ਜੀ। ਬੜੇ ਕਰਮਾਂ ਵਾਲਿਓ, ਇੰਨੀਆਂ ਮਹਾਨ ਸਾਧ ਸੰਗਤ ਜੀ ਪਾਵਨ ਪਵਿੱਤਰ ਜੋ ਸ਼ਬਦ ਨੇ, ਗੱਲਾਂ ਨੇ, ਉਹ ਸਾਨੂੰ ਸੁਣਨ ਨੂੰ ਮਿਲ ਰਹੀਆਂ ਨੇ, ਪੜ੍ਹਨ ਨੂੰ ਮਿਲ ਰਹੀਆਂ ਨੇ। ਨਹੀਂ ਤਾਂ ਯਾਦ ਕਰੋ ਸਾਧ ਸੰਗਤ ਜੀ ਆਪਣੇ ਬਜ਼ੁਰਗਾਂ ਨੂੰ, ਬਿਨਾਂ ਸਾਧ ਸੰਗਤ ਜੀ ਸੱਚ ਜਾਣੇ, ਬਸ ਇੰਨਾ ਪਤਾ ਸੀ ਕਿ ਭਾਈ ਗੁਰੂ ਰਵਿਦਾਸ ਮਹਾਰਾਜ ਜੀ ਸਾਡੇ ਗੁਰੂ ਨੇ, ਇਸ ਤੋਂ ਅੱਗੇ ਕੋਈ ਕਹਾਣੀ ਨਹੀਂ। ਕਰਮ ਕਾਂਡ, ਵਹਿਮ ਭਰਮ, ਅਡੰਬਰ ਪਖੰਡਾਂ 'ਚ ਹੀ ਸਾਧ ਸੰਗਤ ਜੀ ਦੁਨੀਆ ਬਿਤਾ ਕੇ ਚਲੇ ਗਏ। ਤੇ ਪਤਾ ਕੀ ਸੋਚਦੇ ਹੁੰਦੇ ਸੀ, ਜੇ ਘਰ 'ਚ ਦੁੱਖ ਆ ਜਾਂਦਾ ਨਾ ਸਾਧ ਸੰਗਤ ਜੀ, ਤੇ ਪਤਾ ਕੀ ਸੋਚਦੇ ਸੀ ਕਿ ਭਾਈ ਇਹ ਦੇਵੀ ਦਾ ਪ੍ਰਕੋਪ ਹੈ। ਜੇ ਕੋਈ ਬਿਮਾਰ ਹੋ ਜਾਣਾ ਸਾਧ ਸੰਗਤ ਜੀ, ਕੋਈ ਦੇਵੀ ਦੇਵਤਾ ਨਾਰਾਜ਼ ਹੈ। ਜੇ ਪ੍ਰਸ਼ਾਦ ਚੜਾਤਾ ਠੀਕ ਹੈ ਸਾਧ ਸੰਗਤ ਜੀ, ਜੇ ਪ੍ਰਸ਼ਾਦ ਨਾ ਚੜਾਇਆ ਤੇ ਘਰ 'ਚ ਕੋਈ ਬਿਮਾਰ ਹੋ ਗਿਆ ਸਾਧ ਸੰਗਤ ਜੀ ਕਹਿੰਦੇ ਸੀ ਕਿ ਭਾਈ ਦੇਵੀ ਦੇਵਤਾ ਦਾ ਪ੍ਰਕੋਪ ਹੈ। ਤੇ ਜਿਵੇਂ ਜਿਵੇਂ ਗੁਰੂ ਰਵਿਦਾਸ ਮਹਾਰਾਜ ਜੀ ਦਾ ਗਿਆਨ ਸਮਾਜ ਦੇ ਵਿੱਚ ਆ ਰਿਹਾ, ਸਾਧ ਸੰਗਤ ਜੀ ਸਮਾਜ ਸਮਝਦਾਰ ਹੋ ਰਿਹਾ। ਜਿਵੇਂ ਜਿਵੇਂ ਸਾਧ ਸੰਗਤ ਜੀ ਅੱਗੇ ਵੱਧ ਰਹੇ ਆ, ਸਮਾਜ ਨੂੰ ਸੋਝੀ ਆ ਰਹੀ ਕਿ ਭਾਈ ਗੁਰੂ ਰਵਿਦਾਸ ਮਹਾਰਾਜ ਜੀ ਕੀ ਕਹਿੰਦੇ ਨੇ। ਸਾਧ ਸੰਗਤ ਜੀ ਕੋਈ ਆਮ ਗੁਰੂ ਨਹੀਂ ਹੈ, ਪੂਰੇ ਗੁਰੂ ਨੇ, ਜਿਨ੍ਹਾਂ ਦਾ ਗ੍ਰੰਥਾਂ ਦੇ ਵਿੱਚ ਨਾਮ ਵੀ ਬੜੇ ਅਦਬ ਸਤਿਕਾਰ ਨਾਲ ਲਿਆ ਜਾਂਦਾ ਹੈ। ਉਹ ਵੱਖਰੀ ਗੱਲ ਹੈ ਕਿ ਭਾਈ ਗ੍ਰੰਥ ਪੜ੍ਹਨ ਵਾਲੇ ਸਤਿਕਾਰ ਨਹੀਂ ਦਿੰਦੇ, ਪਰ ਜਿਨ੍ਹਾਂ ਨੇ ਗ੍ਰੰਥ ਲਿਖਿਆ ਸਾਧ ਸੰਗਤ ਜੀ ਉਹਨਾਂ ਨੇ ਨਾਮ ਦੇ ਅੱਗੇ ਸ਼੍ਰੀ ਵੀ ਲਾਇਆ ਤੇ ਪਿੱਛੇ ਜੀ ਵੀ ਲਾਇਆ। ਤੇ ਅੱਜ ਸਾਧ ਸੰਗਤ ਜੀ ਆਮ ਇਨਸਾਨ ਕੀ ਕਹਿੰਦਾ, ਭਗਤ ਰਵਿਦਾਸ। ਬੜਾ ਸਾਧ ਸੰਗਤ ਜੀ ਹੈਰਾਨੀ ਹੁੰਦੀ ਹੈ ਕਿ ਭਾਈ ਜੋ ਸਮੇਂ ਦੇ ਜਗਤ ਗੁਰੂ ਰਹੇ ਹੋ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਸਾਧ ਸੰਗਤ ਜੀ ਸਤਨਾਮ ਸ਼ਬਦ ਦਿੱਤਾ, ਜਿਨ੍ਹਾਂ ਨੇ ਦੇਸ਼ ਵਾਸਤੇ ਬੇਗਮਪੁਰਾ ਮਿਸ਼ਨ ਚਲਾਇਆ, ਜਿਨ੍ਹਾਂ ਨੇ ਪੰਜਾਬੀ ਭਾਸ਼ਾ ਦੀ ਰਚਨਾ ਕੀਤੀ, ਸਾਧ ਸੰਗਤ ਜੀ ਇੰਨਾ ਕ੍ਰਾਂਤੀਕਾਰੀ ਮਿਸ਼ਨ ਚਲਾਉਣ ਵਾਲੇ ਨੂੰ ਕਦੇ ਭਗਤ ਰਵਿਦਾਸ, ਕਦੇ ਭਗਤ ਨਾਮਦੇਵ, ਕਦੇ ਭਗਤ ਕਬੀਰ ਜੀ।
ਸਾਧ ਸੰਗਤ ਜੀ, ਸਮੇਂ ਦੇ ਰਾਜੇ ਮਹਾਰਾਜਿਆਂ ਨੇ ਜਿਨ੍ਹਾਂ ਨੂੰ ਗੁਰੂਆਂ ਦਾ ਗੁਰੂ ਕਹਿ ਕੇ ਬੁਲਾਇਆ, ਵਿਸ਼ਵ ਗੁਰੂ ਕਹਿ ਕੇ ਬੁਲਾਇਆ। ਤੇ ਗੁਰੂ ਰੂਪੀ ਪਿਆਰੀ ਸਾਧ ਸੰਗਤ ਜੀ, ਪਤਾ ਕਿਉਂ? ਕਿਉਂਕਿ ਗੁਰੂਆਂ ਦੀ ਬਾਣੀ 'ਚ ਨਾ ਕ੍ਰਾਂਤੀ ਬਹੁਤ ਹੈ। ਸਾਨੂੰ ਜਾਣ ਬੁੱਝ ਕੇ ਆਪਣੇ ਗੁਰੂਆਂ ਤੋਂ ਦੂਰ ਰੱਖਿਆ ਗਿਆ। ਤੇ ਸਾਧ ਸੰਗਤ ਜੀ ਦੇਖਿਆ ਨਾ, ਜਿਵੇਂ ਜਿਵੇਂ ਆਪਾਂ ਗੁਰੂਆਂ ਦੇ ਨੇੜੇ ਆ ਰਹੇ ਹਾਂ, ਉਵੇਂ ਉਵੇਂ ਸਾਡੀ ਜ਼ਿੰਦਗੀ 'ਚ ਸੁਧਾਰ ਹੋ ਰਿਹਾ। ਦੇਖੋ ਨਾ ਸਾਧ ਸੰਗਤ ਜੀ, ਕਿੰਨੇ ਲੋਕ ਨੇ ਸੜਕਾਂ ਤੇ ਲੇਟ ਲੇਟ ਕੇ ਸਾਧ ਸੰਗਤ ਜੀ ਮੱਥਾ ਟੇਕਣ ਜਾ ਰਹੇ ਨੇ, ਮੋਢੇ ਤੇ ਝੰਡਾ ਚੱਕਿਆ ਹੋਇਆ, ਹਜ਼ਾਰਾਂ ਕਿਲੋਮੀਟਰ ਦੂਰ ਜਾਂਦੇ ਨੇ। ਮਹਾਰਾਜ ਜੀ ਕਹਿੰਦੇ ਨੇ, ਬੇਟਾ ਕਹਿ ਰਵਿਦਾਸ ਹਾਥ ਪੈ ਨੇਰੇ, ਕਿੱਧਰ ਚੱਲਿਆ? ਉਹ ਤਾਂ ਹੱਥ ਤੋਂ ਵੀ ਨੇੜੇ ਬੈਠਾ। ਸਭ ਕੁਝ ਘਰ ਮੈਂ ਬਾਹਰ ਨਾਹੀ, ਕਿ ਬੇਟਾ ਕਿੱਥੇ ਪਹਾੜਾਂ 'ਚ ਜਾ ਰਿਹਾ, ਕਿੱਥੇ ਤੂੰ ਨਦੀਆਂ 'ਚ ਇਸ਼ਨਾਨ ਕਰਨ ਜਾ ਰਿਹਾ? ਉਹ ਪਰਮ ਪਿਤਾ ਪਰਮਾਤਮਾ ਤਾਂ ਤੇਰੇ ਅੰਦਰ ਬੈਠਾ ਹੈ। ਘਟ ਅਬ ਘਟ ਡੂੰਗਰ ਕਣਾ ਇੱਕ ਨਿਰਗੁਣ ਬੈਲ ਹਮਾਰ, ਰਮਈਏ ਸਿੰਘ ਬੇਨਤੀ ਮੇਰੀ ਪੂੰਜੀ ਰਾਖ ਮੁਰਾਰ। ਸਾਧ ਸੰਗਤ ਜੀ, ਰਸਤਾ ਮੁਸ਼ਕਿਲ ਜ਼ਰੂਰ ਹੈ ਇਹ ਜੋ ਪ੍ਰਮਾਤਮਾ ਦੀ ਪ੍ਰਾਪਤੀ ਦਾ ਰਸਤਾ, ਸੱਚ ਦਾ ਰਸਤਾ। ਚੰਗੇ ਦਿਨ ਵੀ ਆਣਗੇ, ਮਾੜੇ ਦਿਨ ਵੀ ਆਣਗੇ, ਪਰ ਮੈਂ ਬੇਨਤੀ ਕਰਾਂ, ਮੰਜ਼ਿਲ ਸਾਧ ਸੰਗਤ ਜੀ ਜ਼ਰੂਰ ਆਵੇਗੀ ਇੱਕ ਦਿਨ। ਤੇ ਇੱਕ ਉਹ ਰਸਤਾ ਜਿੱਧਰ ਭਾਈ ਮੰਜ਼ਿਲ ਹੈ ਹੀ ਨਹੀਂ ਹੈ ਸਾਧ ਸੰਗਤ ਜੀ। ਇੱਕ ਹੁੰਦਾ ਨਾ ਸਾਧ ਸੰਗਤ ਜੀ, ਆਪਾਂ ਸਿੱਧੇ ਰਸਤੇ ਚਲੇ ਜਾਈਏ, ਭਾਵੇਂ ਘੁੰਮ ਕੇ ਜਾਈਏ, ਮੰਜ਼ਿਲ ਆਵੇਗੀ ਤਾਂ ਸਹੀ। ਤੇ ਸਾਧ ਸੰਗਤ ਜੀ ਇੱਕ ਉਹ ਰਸਤਾ ਹੈ ਕਿ ਭਾਈ ਜੋ ਮੰਜ਼ਿਲ ਤੋਂ ਦੂਜੀ ਦਿਸ਼ਾ ਵੱਲ ਲੈ ਕੇ ਜਾ ਰਿਹਾ। ਤੇ ਮਹਾਰਾਜ ਇਹੀ ਅੱਜ ਸਮਝਾ ਰਹੇ ਨੇ ਕਿ ਬੇਟਾ ਕਿੰਨੇ ਵੀ ਕਰਮ ਕਾਂਡ ਕਰ ਲਈਏ ਸਾਧ ਸੰਗਤ ਜੀ, ਕੋਈ ਫਾਇਦਾ ਨਹੀਂ। ਜਿਵੇਂ ਆਪਾਂ ਦੁੱਧ 'ਚ ਮਧਾਣੀ ਪਾ ਲਈਏ ਨਾ ਸਾਧ ਸੰਗਤ ਜੀ ਦੁੱਧ ਦੇ ਵਿੱਚ, ਤਾਂ ਸਾਨੂੰ ਬਹੁਤਾ ਕੁਝ ਪ੍ਰਾਪਤ ਹੁੰਦਾ ਦੁੱਧ ਦੇ ਵਿੱਚੋਂ ਸਾਧ ਸੰਗਤ ਜੀ। ਤੇ ਉਹੀ ਮਧਾਣੀ ਆਪਾਂ ਪਾਣੀ 'ਚ ਪਾ ਲਈਏ ਸਾਧ ਸੰਗਤ ਜੀ, ਕੀ ਮਿਲਣਾ? ਮਹਾਰਾਜ ਜੀ ਕਹਿੰਦੇ ਨੇ ਭਾਈ ਰੋਜ਼ ਮਧਾਣੀ ਪਾਈ ਜਾਓ, ਰੋਜ਼ ਪਾਈ ਜਾਓ ਸਾਧ ਸੰਗਤ ਜੀ, ਸਾਰਾ ਸਾਰਾ ਦਿਨ ਪਾਣੀ ਨੂੰ ਰਿੜਕੀ ਜਾਓ, ਤੇ ਕੀ ਮਿਲਣ ਵਾਲਾ ਸਾਧ ਸੰਗਤ ਜੀ? ਕੁਝ ਨਹੀਂ ਮਿਲਦਾ। ਹੁਣ ਬਹੁਤੇ ਲੋਕ ਨੇ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਸਾਧ ਸੰਗਤ ਜੀ ਜਲ ਲੈ ਕੇ ਇਸ਼ਨਾਨ ਕਰਾਉਂਦੇ ਨੇ ਪ੍ਰਮਾਤਮਾ ਦੀ ਮੂਰਤੀ ਬਣਾ ਕੇ। ਇਹੀ ਸਤਿਗੁਰੂ ਨਾਮਦੇਵ ਮਹਾਰਾਜ ਜੀ ਫਰਮਾਉਂਦੇ ਨੇ, ਅਨਿੱਲੇ ਕੁੰਭ ਭਰਾਈਲੇ ਉਧਰ ਠਾਕੁਰ ਕੋ ਇਸ਼ਨਾਨ ਕਰੋ, 42 ਲੱਖ ਜਲ ਜੀਵੇਂ ਹੋਤੇ ਵਿਠਲ ਪਹਿਲਾ ਕਾਏ ਕਰੋ। ਕਿ ਭਾਈ ਤੁਸੀਂ ਕਹਿੰਦੇ ਹੋ ਸ਼ੁੱਧ ਜਲ ਲੈ ਕੇ ਆਓ, ਜੋ ਜੂਠਾ ਨਾ ਹੋਵੇ। ਭਾਈ ਪਾਣੀ 'ਚ ਤਾਂ 42 ਲੱਖ ਸਾਧ ਸੰਗਤ ਜੀ ਜੀਵ ਜੰਤੂ ਰਹਿੰਦੇ ਨੇ, ਤੇ ਭਾਈ ਜੋ ਰਹਿੰਦੇ ਨੇ ਉਹ ਵੀ ਤਾਂ ਪਰਮਾਤਮਾ ਦੇ ਹੀ ਨੇ। ਜੱਤਰ ਜਾਓ ਤਤ ਬਿਠਲ ਪਹਿਲਾ, ਮਹਾ ਆਨੰਦ ਕਰੈ ਸਦ ਕੇਲਾ। ਅਨੱਲੇ ਫੂਲ ਪਰੋਇਲੇ ਮਾਲਾ, ਠਾਕੁਰ ਕੋ ਹਉ ਪੂਜ ਕਰੋ, ਪਹਿਲੇ ਬਾਸ ਲਈ ਹੈ ਭਵਰੈ, ਬਿਠਲ ਪਹਿਲਾ ਕਾਇ ਕਰੋ। ਇਹ ਸਾਧ ਸੰਗਤ ਜੀ ਰੱਬ ਦਾ ਰੂਪ ਬਣ ਕੇ ਉਹ ਭਵਰਾ ਬੈਠਾ ਤਾਂ ਹੈ, ਉਹ ਵੀ ਤਾਂ ਪ੍ਰਮਾਤਮਾ ਨੇ ਬਣਾਇਆ, ਉਹਦੇ ਅੰਦਰ ਵੀ ਤਾਂ ਜੀਵ ਜਾਨ ਹੈ ਸਾਧ ਸੰਗਤ ਜੀ।
ਉਹ ਵੀ ਉਸ ਪਰਮ ਪਿਤਾ ਪ੍ਰਮਾਤਮਾ ਦਾ ਬਣਾਇਆ ਹੋਇਆ। ਤੇ ਭਾਈ ਜੇ ਆਪਾਂ ਉਹਨੂੰ ਸੁੱਚਾ ਕਹਿ ਦਈਏ ਕਿ ਭਾਈ ਸੁੱਚਾ ਫੁੱਲ ਲੈ ਕੇ ਆਓ, ਉਹ ਤਾਂ ਸਾਧ ਸੰਗਤ ਜੀ ਭਵਰੇ ਨੇ ਪਹਿਲਾਂ ਹੀ ਜੂਠਾ ਕਰਤਾ। ਤੇ ਪ੍ਰਮਾਤਮਾ ਨੂੰ ਚੜਾਉਣ ਦੀ ਕੀ ਲੋੜ ਆ ਸਾਧ ਸੰਗਤ ਜੀ? ਪਹਿਲਾ ਜੋ ਭਵਰਾ ਆਇਆ ਭਾਈ, ਉਹ ਵੀ ਪ੍ਰਮਾਤਮਾ ਦਾ ਹੀ ਹੈ। ਅਨਿੱਲੇ ਦੂਧ ਰੰਧਾਈਲੇ ਖੀਰੰਗ ਠਾਕੁਰ ਕੋ ਨੈਵੇਦ ਕਰੋ, ਪਹਿਲੇ ਦੂਧ ਬਿਟਾਰਿਓ ਬਚਰੈ ਬਿਠਲ ਪਹਿਲਾ ਕਾਇ ਕਰੋ। ਇੱਬੈ ਬਿਠਲ ਉੱਬੈ ਬਿਠਲ, ਸਾਧ ਸੰਗਤ ਜੀ ਚਾਰੇ ਪਾਸੇ ਪ੍ਰਮਾਤਮਾ ਹੀ ਹੈ। ਬਿਠਲ ਬਿਨ ਸੰਸਾਰ ਨਹੀਂ, ਥਾਨ ਤਦੰਤਰ ਨਾਮਾ ਪ੍ਰਣਮੈ ਪੂਰ ਰਹਿਓ ਤੂੰ ਸਰਬ ਮਈ। ਸਾਧ ਸੰਗਤ ਜੀ ਜਾਗੀਆਂ ਆਪਾਂ, ਇਹ ਜੋ ਸਾਡੇ ਤੋਂ ਕਰਮ ਕਾਂਡ ਕਰਾਏ ਜਾਂਦੇ ਨੇ ਨਾ ਸਾਧ ਸੰਗਤ ਜੀ, ਇਹ ਗੁਰੂਆਂ ਨੇ ਮਨਾ ਕੀਤਾ, ਬੇਟਾ ਤੈਨੂੰ ਕੋਈ ਵਰਤ ਰੱਖਣ ਦੀ ਲੋੜ ਨਹੀਂ। ਗੁਰੂ ਰਵਿਦਾਸ ਮਹਾਰਾਜ ਜੀ ਦੇ ਵਚਨ ਨੇ, ਭਗਤ ਨਾ ਆਹਾਰ ਘਟਾਈ। ਸਤਿਗੁਰ ਕਬੀਰ ਮਹਾਰਾਜ ਜੀ ਕਹਿੰਦੇ ਨੇ, ਭੁੱਖੈ ਭਗਤ ਨਾ ਕੀਜੈ ਇਹ ਮਾਲਾ ਆਪਣੀ ਲੀਜੈ, ਕਿ ਭਾਈ ਸਾਡੇ ਤੋਂ ਨਾ ਭਗਤੀ ਹੁੰਦੀ ਭੁੱਖੇ ਪੇਟ। ਸਾਧ ਸੰਗਤ ਜੀ ਉਹ ਤਾਂ ਧੰਨ ਕਹਿੰਦੇ ਨੇ, ਧੰਨ ਅਨਾਦ ਭੁੱਖੇ ਕਵਲ ਟਹਿ ਕੇ, ਤਜੀਐ ਅੰਨ ਨਾ ਮਿਲੈ ਗੋਪਾਲ। ਮੇਰੀ ਉਹ ਭੈਣੋ, ਮੇਰੀ ਉਹ ਮਾਤਾਓ, ਕਿਉਂਕਿ ਜ਼ਿਆਦਾ ਵਰਤ ਸਾਧ ਸੰਗਤ ਜੀ ਰੱਖਦੇ ਤਾਂ ਭਰਾ ਵੀ ਨੇ, ਪਰ ਜ਼ਿਆਦਾ ਵਰਤ ਮੇਰੀਆਂ ਮਾਤਾਵਾਂ ਭੈਣਾਂ ਰੱਖਦੀਆਂ ਨੇ। ਤੇ ਮਹਾਰਾਜ ਜੀ ਨੇ ਕਿਹਾ ਹੈ ਤਜੀਐ ਅੰਨ ਨਾ ਮਿਲੈ ਗੋਪਾਲ। ਸਾਧ ਸੰਗਤ ਜੀ ਗੱਲ ਹੀ ਖਤਮ ਕਰ ਦਿੱਤੀ ਕਿ ਭਾਈ ਰੋਟੀ ਛੱਡਣ ਨਾਲ, ਅਨਾਜ ਛੱਡਣ ਨਾਲ ਪ੍ਰਮਾਤਮਾ ਨਹੀਂ ਮਿਲਦਾ। ਅਨਾਜ ਤਾਂ ਧੰਨ ਹੈ, ਧੰਨ ਅਨਾਦ ਭੁੱਖੇ ਕਵਲ ਟਹਿ ਕੇ। ਤੇ ਸਾਧ ਸੰਗਤ ਜੀ ਅੱਜ ਦਾ ਜੋ ਸ਼ਬਦ ਹੈ ਸਤਿਗੁਰ ਨਾਮਦੇਵ ਮਹਾਰਾਜ ਜੀ ਦਾ, ਇਸ ਭਾਰਤ ਦੀ ਧਰਤੀ ਤੇ ਜੋ ਕਰਮ ਕਾਂਡ ਹੋ ਰਹੇ ਨੇ, ਭਗਤੀ ਦੇ ਨਾਮ ਤੇ ਜੋ ਹੋ ਰਿਹਾ ਸਾਧ ਸੰਗਤ ਜੀ, ਉਹਦੇ ਖਿਲਾਫ ਸਤਿਗੁਰ ਨਾਮਦੇਵ ਮਹਾਰਾਜ ਜੀ ਨੇ ਬਿਗਲ ਵਜਾਇਆ। ਕਿਸੇ ਧਰਮ ਨੂੰ ਮਾੜਾ ਨਹੀਂ ਕਿਹਾ ਸਾਧ ਸੰਗਤ ਜੀ, ਪਰ ਜੋ ਧਰਮ ਦੇ ਵਿੱਚ ਜਾਤ ਪਾਤ ਹੈ, ਧਰਮ 'ਚ ਦਿਖਾਵਾ ਹੈ, ਕਰਮ ਕਾਂਡ ਹੈ, ਸਤਿਗੁਰਾਂ ਨੇ ਉਹਨੂੰ ਟਾਰਗੇਟ ਕੀਤਾ ਕਿ ਭਾਈ ਜੋ ਪਰਮ ਪਿਤਾ ਪ੍ਰਮਾਤਮਾ ਦਾ ਨਾਮ ਹੈ, ਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਨੇ ਨਾ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਜੇ ਕਿਤੇ ਸਾਡੇ ਸਮਾਜ ਨੂੰ ਆਹ ਪੰਕਤੀ ਸਮਝ ਆ ਜਾਵੇ ਨਾ ਸਾਧ ਸੰਗਤ ਜੀ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ, ਬਸ ਇੱਕੋ ਪੰਕਤੀ ਸਮਝ ਆ ਜਾਵੇ ਸਾਧ ਸੰਗਤ ਜੀ ਤਾਂ ਵੀ ਬੜਾ ਸੁਧਾਰ ਹੋ ਜਾਣਾ। ਬਾਕੀ ਬਾਣੀ ਤਾਂ ਆਪਾਂ ਇੱਕ ਪਾਸੇ ਰੱਖ ਲਈਏ, ਸੁਸ਼ੋਭਿਤ ਕਰ ਲਈਏ, ਇੱਕੋ ਪੰਕਤੀ ਸਾਨੂੰ ਸਮਝ ਆ ਜਾਵੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਇਹ ਕਰਮ ਕਾਂਡ ਵਹਿਮ ਭਰਮ ਅਡੰਬਰ ਸਭ ਸਾਧ ਸੰਗਤ ਜੀ ਪਾਸੇ ਹੈ। ਅਗਰ ਸੱਚ ਹੈ ਪ੍ਰਭ ਕਾ ਸਿਮਰਨ ਸਭ ਤੇ ਉੱਚਾ। ਇਸ ਕਰਕੇ ਭਾਈ ਜੇ ਘਰ 'ਚ ਸਿਮਰਨ ਕਰਦੇ ਹੋ, ਸਮਝ ਲਓ ਦੁਨੀਆ ਦਾ ਸਭ ਤੋਂ ਵੱਡਾ ਕੰਮ ਕੀਤਾ। ਮੈਂ ਰੋਜ਼ ਬੇਨਤੀ ਕਰਦਾ, ਮਹਾਰਾਜ ਜੀ ਦੀ ਬਾਣੀ ਵਿੱਚੋਂ ਨਾ ਦੋ ਵਚਨ ਨਿਕਲੇ ਨੇ ਕਿ ਦੁਨੀਆ ਦੇ ਸਭ ਤੋਂ ਵੱਡੇ ਕੰਮ ਕਿਹੜੇ ਨੇ ਦੋ, ਇੱਕ ਮਾਨਵਤਾ ਦੀ ਸੇਵਾ, ਇੱਕ ਪਰਮਾਤਮਾ ਦਾ ਸਿਮਰਨ ਸਾਧ ਸੰਗਤ ਜੀ। ਤੇ ਪਰਮਾਤਮਾ ਦੀ ਸੇਵਾ 'ਚ ਘਰ ਬਾਹਰ ਵੀ ਆ ਜਾਂਦਾ ਸਾਧ ਸੰਗਤ ਜੀ। ਇਹ ਨਾ ਸੋਚੋ ਕਿ ਬਾਹਰ ਸੇਵਾ ਕਰਨ ਨੂੰ ਹੀ ਮਾਨਵਤਾ ਦੀ ਸੇਵਾ ਕਰਨਾ। ਬਹੁਤੇ ਲੋਕ ਦੇਖੇ ਨੇ ਬਾਹਰ ਬਹੁਤ ਸੇਵਾ ਕਰਦੇ ਨੇ, ਘਰੇ ਮਾਤਾ ਪਿਤਾ ਭਾਵੇਂ ਭੁੱਖੇ ਬੈਠੇ ਹੋਣ।
ਬਾਹਰ ਬੜੇ ਸਾਧ ਸੰਗਤ ਜੀ ਪੈਸੇ ਲਾਉਂਦੇ ਨੇ, ਘਰੇ ਭਾਵੇਂ ਸਾਧ ਸੰਗਤ ਜੀ ਬੱਚਿਆਂ ਨੂੰ ਸਰਕਾਰੀ ਸਕੂਲ 'ਚ ਲਾਇਆ ਹੋਵੇ। ਸਾਧ ਸੰਗਤ ਜੀ, ਬੁਰਾ ਨਹੀਂ ਹੈ ਸਰਕਾਰੀ ਸਕੂਲ, ਪਰ ਬਾਬਾ ਸਾਹਿਬ ਨੇ ਕਿਹਾ ਸੀ ਸਾਧ ਸੰਗਤ ਜੀ ਕਿ ਭਾਈ ਜਿੰਨੀ ਤੁਹਾਡੀ ਆਮਦਨ ਹੈ ਉਸ ਤੋਂ ਵੱਧ ਪੜ੍ਹਾਓ ਬੱਚੇ ਨੂੰ, ਕਿਉਂਕਿ ਸਾਧ ਸੰਗਤ ਜੀ ਜੇ ਦੇਖਿਆ ਜਾਵੇ ਪੜ੍ਹਾਉਣ ਵਾਲੇ ਵੀ ਤਾਂ ਸਰਕਾਰੀ ਸਕੂਲਾਂ 'ਚ ਸਾਡੇ ਹੀ ਨੇ। ਗੁਰੂ ਰੂਪੀ ਪਿਆਰੀ ਸਾਧ ਸੰਗਤ ਜੀ, ਉਹਨਾਂ ਦੇ ਉੱਪਰ ਆਪ ਜੀ ਨੇ ਦੇਖਿਆ ਹੋਵੇਗਾ ਜੋ ਸਰਕਾਰੀ ਟੀਚਰ ਨੇ, ਸਾਧ ਸੰਗਤ ਜੀ ਸਮਾਂ ਹੀ ਨਹੀਂ ਹੈ ਪੜ੍ਹਾਉਣ ਦਾ, ਪੂਰਾ ਕੋਆਪਰੇਟ ਕਰਦੇ ਨੇ, ਬੱਚਿਆਂ ਨੂੰ ਪੜ੍ਹਾ ਰਹੇ ਨੇ, ਪਰ ਸਾਧ ਸੰਗਤ ਜੀ ਕਿਤੇ ਨਾ ਕਿਤੇ ਉਹਨਾਂ ਦਾ ਕੰਮ ਹੀ ਇੰਨਾ ਜ਼ਿਆਦਾ ਕਿ ਭਾਈ ਉਹ ਸਮਾਂ ਨਹੀਂ ਦੇ ਪਾਉਂਦੇ। ਫਰਕ ਤਾਂ ਹੈ ਸਾਧ ਸੰਗਤ ਜੀ। ਇਹ ਕਦੇ ਸਮਾਂ ਹੋਇਆ ਜ਼ਰੂਰ ਇਸ ਤੇ ਗੱਲ ਕਰਾਂਗੇ। ਗੁਰੂ ਰੂਪੀ ਸਾਧ ਸੰਗਤ ਜੀ, ਮਹਾਰਾਜ ਜੀ ਅੱਜ ਸਮਝਾ ਰਹੇ ਨੇ, ਕਿਉਂਕਿ ਸਾਧ ਸੰਗਤ ਜੀ ਫਰਕ ਤਾਂ ਫਰਕ ਹੀ ਹੈ। ਇੱਕ ਕਾਮਯਾਬ ਸਰਕਾਰੀ ਸਕੂਲ ਦੇ ਬੱਚੇ ਵੀ ਹੋ ਰਹੇ ਨੇ, ਪ੍ਰਾਈਵੇਟ ਦੇ ਵੀ ਹੋ ਰਹੇ ਨੇ, ਸਾਧ ਸੰਗਤ ਜੀ ਦੋਨਾਂ ਦੇ ਹੋ ਰਹੇ ਨੇ, ਪਰ ਆਪ ਜੀ ਨੂੰ ਵੀ ਪਤਾ ਸਾਧ ਸੰਗਤ ਜੀ ਫਰਕ ਕਿੱਥੇ ਰਹਿ ਜਾਂਦਾ। ਐਸੇ ਕਰਕੇ ਬਾਬਾ ਸਾਹਿਬ ਨੇ ਵੀ ਕਿਹਾ ਸੀ ਕਿ ਭਾਈ ਜੇ 200 ਰੁਪਏ ਖਰਚ ਕਰ ਸਕਦੇ ਹੋ ਬੱਚਿਆਂ ਤੇ, ਕੋਸ਼ਿਸ਼ ਕਰੋ ਭਾਈ 300 ਰੁਪਏ ਖਰਚ ਕਰੋ। ਆਪਣੀਆਂ ਜ਼ਰੂਰਤਾਂ ਨੂੰ ਸਾਧ ਸੰਗਤ ਜੀ ਘਟਾ ਕੇ ਆਪਾਂ ਬੱਚਿਆਂ ਦੀ ਪੜ੍ਹਾਈ ਨੂੰ ਜ਼ਿਆਦਾ ਫੋਕਸ ਕਰੀਏ। ਤੇ ਅੱਜ ਸਮਾਂ ਹੈ ਨਾ ਕੀਤਾ, ਆਉਣ ਵਾਲਾ ਜੋ ਸਮਾਂ ਹੈ ਸਾਧ ਸੰਗਤ ਜੀ ਬਹੁਤ ਐਡਵਾਂਸ ਆ ਰਿਹਾ, ਤੇ ਦੇਖੋ ਕਦੇ ਸਾਡੇ ਬੱਚੇ ਪਿੱਛੇ ਨਾ ਰਹਿ ਜਾਣ। ਸਾਧ ਸੰਗਤ ਜੀ ਟੈਕਨੋਲੋਜੀ ਦੇ ਵਿੱਚੋਂ ਅੱਜ ਕੱਲ੍ਹ ਜੋ ਜ਼ਮਾਨਾ ਚੱਲਣਾ ਟੈਕਨੋਲੋਜੀ ਦਾ, ਸਾਧ ਸੰਗਤ ਜੀ ਕਦੇ ਸੋਚੋ ਸਾਧ ਸੰਗਤ ਜੀ ਸਾਡੇ ਬੱਚੇ ਪਿੱਛੇ ਨਾ ਰਹਿ ਜਾਣ। ਅੱਜ IT sector ਦਾ ਜ਼ਮਾਨਾ ਸਾਧ ਸੰਗਤ ਜੀ, ਕਦੇ ਆਪਾਂ ਕਲਰਕ ਬਣਾਉਂਦੇ ਨਾ ਰਹਿ ਜਾਈਏ, ਟੀਚਰ ਬਣਾਉਂਦੇ ਨਾ ਰਹਿ ਜਾਈਏ ਬੱਚਿਆਂ ਨੂੰ। ਅੱਜ IT sector ਦਾ ਜ਼ਮਾਨਾ ਹੈ। ਸਾਧ ਸੰਗਤ ਜੀ ਧਿਆਨ ਰੱਖਣਾ ਇਸ ਗੱਲ ਦਾ ਕਿ ਭਾਈ ਅੱਜ ਸਾਇੰਸ ਟੈਕਨੋਲੋਜੀ ਦਾ ਜ਼ਮਾਨਾ ਹੈ ਤੇ ਸਾਡੇ ਬੱਚੇ ਨੂੰ ਇਹ ਸਿੱਖਿਆ ਦੇਣੀ ਬਹੁਤ ਜ਼ਰੂਰੀ ਹੈ। ਤੇ ਕਦੋਂ ਸੰਗਤ ਜੀ ਸਾਡੀਆਂ ਜ਼ਰੂਰਤਾਂ ਭਾਵੇਂ ਘਟ ਜਾਣ, ਪਰ ਬੱਚੇ ਤੇ ਅਸੀਂ ਪੈਸਾ ਬਹੁਤ ਲਗਾਉਣਾ ਹੈ। ਅੱਗੇ ਮਹਾਰਾਜ ਜੀ ਕਹਿੰਦੇ ਨੇ ਆਪਣੇ ਰਾਮੈ ਭਜਰੇ ਮਨ ਆਲਸੀਆ, ਕਿ ਬੇਟਾ ਰੱਬ ਦੇ ਨਾਮ ਤੋਂ ਵੱਡਾ ਕੋਈ ਇਸ ਦੁਨੀਆ ਦੇ ਵਿੱਚ ਹੈ ਹੀ ਨਹੀਂ। ਪ੍ਰਭ ਕਾ ਸਿਮਰਨ ਸਭ ਤੇ ਉੱਚਾ। ਕਿ ਸਾਧ ਸੰਗਤ ਜੀ ਆਓ, ਸਾਡੇ ਮਨ ਨੂੰ ਨਾ ਮਹਾਰਾਜ ਜੀ ਨੇ ਆਲਸੀ ਕਿਹਾ ਕਿ ਆਲਸੀ ਮਨ ਖੜਾ ਹੋ, ਉੱਠ ਕਿਆ ਤੂੰ ਸੋਇਆ ਜਾਗ ਇਆਨਾ, ਤੈ ਜੀਵਨ ਜਗ ਸੱਚ ਕਰ ਜਾਣਾ। ਸਾਧ ਸੰਗਤ ਜੀ ਦੇਖਿਆ ਨਾ ਬਰਾਬਰੀ ਗੁਰੂਆਂ ਦੀ। ਬਹੁਤੇ ਲੋਕ ਕਹਿੰਦੇ ਨੇ ਕਿ ਭਾਈ ਗੁਰੂ ਅਲੱਗ-ਅਲੱਗ ਨੇ, ਪਰ ਜਦੋਂ ਗੁਰਬਾਣੀ ਪੜ੍ਹਦੇ ਸਾਧ ਸੰਗਤ ਜੀ 0% ਫਰਕ ਵੀ ਨਹੀਂ। ਜਿਵੇਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ ਨਾ, ਕਿਆ ਤੂੰ ਸੋਇਆ ਜਾਗਿਆ ਨਾ, ਤੇ ਮਹਾਰਾਜ ਜੀ ਕੀ ਕਹਿ ਰਹੇ ਨੇ ਸਤਿਗੁਰੂ ਨਾਮਦੇਵ ਮਹਾਰਾਜ ਜੀ, ਆਪਣੇ ਰਾਮੇ ਭਜਰੇ ਰੇ ਮਨ ਆਲਸੀਆ। ਕਿ ਬੇਟਾ ਸਾਧ ਸੰਗਤ ਜੀ ਬਹੁਤੇ ਲੋਕ ਨੇ, ਆਪ ਕਰਮਾਂ ਵਾਲੇ ਹੋ ਜੀ, 4:30 ਵਜੇ, 2 ਵਜੇ, 3 ਵਜੇ, 4 ਵਜੇ, 5 ਵਜੇ ਵੀ ਉੱਠਦੇ ਹੋ, ਭਾਈ ਕਰਮਾਂ ਵਾਲੇ ਹੋ। ਲੋਕੀ ਸਾਧ ਸੰਗਤ ਜੀ ਰਾਤ ਨੂੰ ਜਦ ਤੱਕ ਡਾਟਾ ਖਤਮ ਨਹੀਂ ਹੁੰਦਾ ਮੋਬਾਈਲ ਫੋਨ ਦੇਖਦੇ ਰਹਿੰਦੇ ਨੇ। ਹੁਣ ਟੈਲੀਵਿਜ਼ਨ ਦਾ ਤਾਂ ਜ਼ਮਾਨਾ ਚਲਾ ਗਿਆ ਸਾਧ ਸੰਗਤ ਜੀ, ਤੇ ਹੁਣ ਡਾਟਾ ਦੇ ਜਦੋਂ ਤੱਕ ਖਤਮ ਨਹੀਂ ਹੁੰਦਾ ਮੋਬਾਈਲ ਫੋਨ ਦੇਖਦੇ ਨੇ, ਤੇ ਸਾਧ ਸੰਗਤ ਜੀ ਸਵੇਰੇ ਆਰਾਮ ਨਾਲ ਉੱਠਦੇ ਨੇ।
ਤੇ ਕਿਹੜਾ ਅੰਮ੍ਰਿਤ ਵੇਲਾ ਸਤਸੰਗ ਜੀ, ਕਿਹੜਾ ਪਰਮਾਤਮਾ, ਕੀ ਨਾਮ ਸ਼ਬਦ। ਤੇ ਜਦੋਂ ਘਰ 'ਚ ਦੁੱਖ ਆਉਂਦਾ ਨਾ ਸਤਸੰਗਤ ਜੀ, ਬੱਚਾ ਵਿਗੜ ਜਾਂਦਾ। ਜਦੋਂ ਗਲਤ ਟਰੈਕ ਤੇ ਪੈ ਗਿਆ, ਫੇਰ ਸਤਸੰਗਤ ਜੀ ਗੁਰੂ ਯਾਦ ਆਉਂਦਾ, ਫੇਰ ਉਹ ਪਰਮ ਪਿਤਾ ਪ੍ਰਮਾਤਮਾ ਯਾਦ ਆਉਂਦਾ। ਪਰ ਜਦੋਂ ਸਮਾਂ ਸੀ, ਮਹਾਰਾਜ ਜੀ ਨੇ ਜਦੋਂ ਸਮਝਾਇਆ ਸੀ ਕਿ ਭਾਈ ਇਹ ਛੋਟੇ ਛੋਟੇ ਪੌਦੇ ਨੇ, ਜੇ ਬੱਚੇ ਦੇ ਅੰਦਰ ਛੋਟੀ ਜਿਹੀ ਵੀ ਕੋਈ ਹਰਕਤ ਗਲਤ ਹੈ, ਸਤਸੰਗਤ ਜੀ ਛੋਟੇ ਪੌਦਿਆਂ ਨੂੰ ਉਖਾੜ ਸੁੱਟੀ। ਆਪ ਜੀ ਨੂੰ ਪ੍ਰਸੰਗ ਸੁਣਾਇਆ ਸੀ ਇੱਕ ਦਿਨ ਕਿ ਭਾਈ ਜੋ ਛੋਟੇ ਛੋਟੇ ਪਲਾਂਟ ਹੁੰਦੇ ਨੇ, ਪੌਦੇ ਹੁੰਦੇ ਨੇ, ਉਹਨਾਂ ਨੂੰ ਆਪਾਂ ਜੜ ਦੇ ਸਮੇਤ ਬਾਹਰ ਖਿੱਚ ਸਕਦੇ ਹਾਂ, ਤੇ ਜੇ ਕਿਤੇ ਵੱਡੇ ਹੋ ਗਏ ਫਿਰ ਖਿੱਚਣੇ ਬਹੁਤ ਔਖੇ ਨੇ। ਇਹੀ ਬੱਚਿਆਂ ਦੇ ਵਿੱਚ ਆਦਤਾਂ ਹੁੰਦੀਆਂ ਨੇ ਸਤਸੰਗਤ ਜੀ, ਜੇ ਅੱਜ ਛੋਟੀਆਂ ਛੋਟੀਆਂ ਨੇ ਆਪਾਂ ਬਾਹਰ ਕੱਢ ਲਈਆਂ, ਇਹ ਆਦਤਾਂ ਵੱਡੀਆਂ ਹੋ ਗਈਆਂ ਸਤਸੰਗਤ ਜੀ, ਫਿਰ ਉਹਨਾਂ ਆਦਤਾਂ ਨੂੰ ਬਦਲਣਾ ਬੜਾ ਮੁਸ਼ਕਿਲ ਹੁੰਦਾ। ਤੇ ਬੱਚੇ ਤੁਹਾਡੇ ਨੇ, ਹੁਣ ਬੱਚਿਆਂ ਨੂੰ ਭਾਵੇਂ ਕ੍ਰਾਂਤੀਕਾਰੀ ਬਣਾਓ, ਭਾਵੇਂ ਸਤਸੰਗਤ ਜੀ ਭੂਤਾਂ ਪ੍ਰੇਤਾਂ ਤੋਂ, ਕਾਲੇ ਧਾਗਿਆਂ ਤੋਂ ਡਰਾਉਂਦੇ ਰਹੋ, ਇਹ ਸਾਡੇ ਹੱਥਾਂ ਦੇ ਵਿੱਚ ਹੈ। ਸਤਿਗੁਰੂ ਨਾਮਦੇਵ ਮਹਾਰਾਜ ਜੀ ਇਹਨਾਂ ਕ੍ਰਾਂਤੀਕਾਰੀ ਵਚਨ ਦੇ ਰਹੇ ਨੇ ਨਾ ਸਤਸੰਗਤ ਜੀ, ਤੋ ਨਾ ਪੂਜੈ ਹਰਨਾਮਾ ਆਪਣੇ ਰਾਮਾ ਭਜਰੇ ਮਨ ਆਲਸੀਆ। ਸਤਸੰਗਤ ਜੀ ਬੱਚਿਆਂ ਨੂੰ ਅੰਮ੍ਰਿਤ ਵੇਲੇ ਦੀ ਵੈਲਿਊ ਦੱਸੋ, ਉਹਨਾਂ ਨੂੰ ਸਮੇਂ ਸਿਰ ਸਤਸੰਗਤ ਜੀ ਸਵਾ ਦਈਏ ਤੇ ਭਾਈ ਅੰਮ੍ਰਿਤ ਵੇਲੇ ਉਹਨਾਂ ਨੂੰ ਉਠਾਈਏ। ਕੋਈ 5 ਮਿੰਟ 10 ਮਿੰਟ ਮਾਲਕ ਨਾਲ ਜੋੜੀਏ ਸਤਸੰਗਤ ਜੀ, ਸਾਰਾ ਦਿਨ ਸਕੂਲ 'ਚ ਪੜ੍ਹਨਾ ਹੀ ਹੈ। ਸਤਸੰਗਤ ਜੀ ਜੇ ਉਹ 5 ਵਜੇ ਉੱਠਦੇ ਨੇ, ਸਤਸੰਗਤ ਜੀ 4:45 ਉਠਾ ਦਿਓ, 15 ਮਿੰਟ ਪਹਿਲਾਂ ਉਠਾ ਦਿਓ। ਤੇ ਜੇ ਬੱਚੇ 6 ਵਜੇ ਉੱਠਦੇ ਨੇ, 5:45 ਉਠਾ ਦਿਓ, 7 ਵਜੇ ਉੱਠਦੇ ਨੇ ਭਾਈ ਕੋਈ 6:30 6:45 ਉਠਾ ਦਈਏ। 15 ਮਿੰਟ ਸਤਸੰਗਤ ਜੀ ਗੁਰੂ ਦੇ ਨਾਮ ਦੇ ਜ਼ਰੂਰ ਕਢਾਇਆ ਕਰੋ ਬੱਚਿਆਂ ਤੋਂ, ਉਹਨਾਂ ਤੋਂ ਆਰਤੀ ਕਰਵਾਓ, ਉਹਨਾਂ ਤੋਂ ਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਦਾ ਕੋਈ ਸ਼ਬਦ ਪੜ੍ਹਾਓ। ਅੱਜ ਬੱਚਾ ਸ਼ਬਦ ਪੜ੍ਹੇਗਾ, ਕੱਲ ਨੂੰ ਉਹਦਾ ਭਾਵ ਅਰਥ ਵੀ ਸਮਝੇਗਾ, ਉਹਦੇ ਮਨ 'ਚ ਆਏਗੀ ਕਦੇ ਨਾ ਕਦੇ ਕਿ ਭਾਈ ਇੰਨੇ ਸਾਲਾਂ ਤੋਂ ਗੁਰਬਾਣੀ ਪੜ੍ਹ ਰਹੇ, ਇਹਨੂੰ ਸਮਝਣ ਦੀ ਕੋਸ਼ਿਸ਼ ਵੀ ਕਰਾਂ। ਤੇ ਇੱਕ ਬੜੀ ਸੋਹਣੀ ਗੱਲ ਹੈ ਸਤਸੰਗਤ ਜੀ, ਮੈਂ ਬਚਪਨ 'ਚ ਸੁਣਿਆ ਸੀ ਕਿ ਗੁਰਬਾਣੀ ਵਿਆਖਿਆ ਪੜ੍ਹਨ ਦੀ ਵੀ ਲੋੜ ਨਹੀਂ ਹੈ, ਇਹ ਆਪਣੇ ਆਪ ਸਮਝ ਆਉਂਦੀ ਹੈ। ਤੇ ਸਤਸੰਗਤ ਜਦੋਂ ਮੈਨੂੰ ਹੈਰਾਨੀ ਹੋਈ ਕਿ ਭਾਈ ਇਹ ਕਿਵੇਂ ਹੋ ਸਕਦਾ ਹੈ ਕਿ ਗੁਰਬਾਣੀ ਆਪਣੇ ਆਪ ਕਿਵੇਂ ਸਮਝ ਆਉਂਦੀ ਹੈ। ਤੇ ਸਤਸੰਗਤ ਜੀ ਹੁੰਦਾ ਹੈ, ਇਹ ਆਪ ਜੀ ਦੇ ਨਾਲ ਵੀ ਹੁੰਦਾ ਹੋਏਗਾ, ਸਾਡੇ ਨਾਲ ਵੀ ਬਹੁਤ ਵਾਰ ਹੋਇਆ ਹੈ। ਸਤਸੰਗਤ ਜੀ 15-15 ਸਾਲ ਹੋ ਗਏ ਸ਼ਬਦ ਪੜ੍ਹਦੇ ਨੂੰ, ਸਮਝ ਨਹੀਂ ਆਇਆ, ਤੇ ਅੱਜ ਅਚਾਨਕ ਕਿਰਪਾ ਹੋਈ ਸਤਸੰਗਤ ਜੀ ਸ਼ਬਦ ਸਮਝ ਆ ਜਾਂਦਾ। ਤੇ ਬੱਚਾ ਜੇ ਗੁਰਬਾਣੀ ਪੜ੍ਹੇਗਾ, ਅੱਜ ਨਹੀਂ ਤਾਂ ਕੱਲ ਸਤਸੰਗਤ ਜੀ ਦੇ ਸਮਝ ਵੀ ਆਏਗੀ। ਗਿਆ ਪਿੰਡ ਪਰਤਾ ਬਨਾਰਸ ਅਸ ਬਸਤਾ, ਮੁਖ ਵੇਦ ਚਤਰ ਪੜਤਾ। ਸਤਸੰਗਤ ਜੀ ਬਹੁਤੇ ਥਾਵਾਂ ਤੇ ਨਾ ਪਿੰਡ ਦਾਨ ਕੀਤਾ ਜਾਂਦਾ। ਸਤਸੰਗਤ ਜੀ ਹਿੰਦੂ ਧਰਮ ਦੇ ਵਿੱਚ ਆਪ ਜੀ ਨੇ ਦੇਖਿਆ ਹੋਵੇਗਾ ਕਿ ਤੀਰਥਾਂ ਤੇ ਜਾ ਕੇ ਸਤਸੰਗਤ ਜੀ ਪਿੰਡ ਭਰਾਏ ਜਾਂਦੇ ਨੇ, ਪਿੰਡ ਦਾਨ ਕੀਤੇ ਜਾਂਦੇ ਨੇ। ਤੇ ਮਹਾਰਾਜ ਜੀ ਕਹਿੰਦੇ ਨੇ ਭਾਈ ਕਿੰਨਾ ਵੀ ਪਿੰਡ ਦਾਨ ਕਰ ਲਓ, ਗੁਰੂ ਰੂਪੀ ਪਿਆਰੀ ਸਾਧ ਸੰਗਤ ਜੀ, ਇਨਸਾਨ ਜਦੋਂ ਚਲਾ ਜਾਵੇ ਨਾ, ਬੜਾ ਆਪਾਂ ਦਾਨ ਪੁੰਨ ਕਰਦੇ ਉਹਦੇ ਨਾਮ ਤੇ, ਬੜੇ ਕਰਮ ਕਾਂਡ ਕਰਦੇ ਉਹਨਾਂ ਦੇ ਨਾਮ ਤੇ, ਪੂਜਾ ਪਾਠ, ਆਰਤੀ, ਅਰਦਾਸ, ਹਵਨ, ਯੱਗ, ਬੜਾ ਕੁਝ ਕਰਦੇ। ਸਾਧ ਸੰਗਤ ਜੀ, ਅੱਜ ਕਿਤੇ ਸੇਵਾ ਤੇ ਗਏ ਹੋਏ ਸੀ ਤੇ ਅੱਜ ਸਾਧ ਸੰਗਤ ਜੀ ਭੋਗ ਸੀ ਕਿਸੇ ਦਾ, ਤੇ ਪਤਾ ਕੀ ਹੋਇਆ ਸਾਧ ਸੰਗਤ ਜੀ, ਬੜਾ ਹੈਰਾਨੀ ਹੋਈ ਕਿ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਾਪ ਕਰਵਾਇਆ, ਅੰਤਿਮ ਅਰਦਾਸ ਸੀ ਸਾਧ ਸੰਗਤ ਜੀ ਆਤਮਾ ਦੀ ਸ਼ਾਂਤੀ ਲਈ, ਤੇ ਬਿਲਕੁਲ ਪਿੱਛੇ ਸਾਧ ਸੰਗਤ ਜੀ ਜੋ ਘਰ ਸੀ ਬਾਹਰ ਸਾਧ ਸੰਗਤ ਜੀ ਖੁੱਲੇ 'ਚ ਪ੍ਰੋਗਰਾਮ ਹੋ ਰਿਹਾ ਸੀ, ਸਤਸੰਗ ਕੀਰਤਨ ਸਭ ਚੱਲ ਰਿਹਾ ਸੀ। ਸਾਧ ਸੰਗਤ ਜੀ, ਇੱਧਰ ਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਦਾ ਪਾਠ ਹੋ ਰਿਹਾ ਤੇ ਬਾਣੀ ਦੇ ਬਿਲਕੁਲ ਪਿੱਛੇ ਜੋ ਮਕਾਨ ਸੀ ਉਹਦੇ 'ਚ ਹਵਨ ਯੱਗ ਹੋ ਰਿਹਾ। ਸਾਧ ਸੰਗਤ ਜੀ, ਸੋਚ ਕੇ ਵੇਖੋ, ਇੱਕ ਪਾਸੇ ਆਪਾਂ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਮੰਨ ਰਹੇ, ਨਾਲ ਡਰ ਵੀ ਹੈ ਕਿ ਭਾਈ ਕੋਈ ਕਮੀ ਨਾ ਰਹਿ ਜਾਵੇ, ਭਾਈ ਕਿਤੇ ਕੋਈ ਕਮੀ ਨਾ ਰਹਿ ਜਾਵੇ ਸਾਧ ਸੰਗਤ ਜੀ, ਕਿ ਭਾਈ ਜੋ ਚਲਾ ਗਿਆ ਉਹਦੀ ਸੇਵਾ 'ਚ ਕੋਈ ਕਮੀ ਨਾ ਰਹਿ ਜਾਵੇ। ਤਾਂ ਮੈਂ ਬੇਨਤੀ ਕਰਾਂ ਸਾਧ ਸੰਗਤ ਜੀ, ਬੜੇ ਧਿਆਨ ਨਾਲ ਸੁਣਨਾ, ਇਸ ਧਰਤੀ ਤੇ ਜਦ ਅਸੀਂ ਚਲੇ ਗਏ ਨਾ ਸਾਧ ਸੰਗਤ ਜੀ, ਜੋ ਸਾਡੇ ਕਰਮ ਨੇ ਉਹ ਸਾਡੇ ਨਾਲ ਜਾਣਗੇ ਸਾਧ ਸੰਗਤ ਜੀ, ਉਹਨਾਂ 'ਚ ਬਦਲਾਵ ਹੋਣ ਵਾਲਾ ਨਹੀਂ ਹੈ। ਅਗਰ ਉੱਥੇ ਕੋਈ ਪਹੁੰਚ ਸਕਦਾ ਤਾਂ ਸੂਖਸ਼ਮ ਸਿਮਰਨ ਜਾਂ ਅਰਦਾਸ ਪਹੁੰਚ ਸਕਦੀ ਹੈ, ਔਰ ਕੁਝ ਨਹੀਂ ਪਹੁੰਚਣ ਵਾਲਾ। ਸਾਧ ਸੰਗਤ ਜੀ, ਜੋ ਇਨਸਾਨ ਕਰਮ ਕਰਕੇ ਜਾਂਦਾ ਹੈ, ਮਹਾਰਾਜ ਜੀ ਕਹਿੰਦੇ ਨੇ ਸਾਹਿਬ ਤੋਪੈ ਲੇਖਾ ਲੇਸੀ, ਪੀਰ ਪਰਿਆ ਤੂੰ ਪਰ ਪਰਦੇਸੀ। ਤੇ ਮੈਂ ਬੇਨਤੀ ਕਰਾਂ ਸਾਧ ਸੰਗਤ ਜੀ, ਜਦੋਂ ਆਪਾਂ ਭੋਗ ਤੇ ਕਥਾ ਕਰਦੇ ਆ ਨਾ, ਉਹ ਜਿਹੜਾ ਚਲਾ ਗਿਆ ਉਹਦੇ ਵਾਸਤੇ ਨਹੀਂ ਹੈ। ਸਾਧ ਸੰਗਤ ਜੀ, ਮੈਂ ਤਾਂ ਜਦੋਂ ਵੀ ਭੋਗ ਦੀ ਕਥਾ ਸ਼ੁਰੂ ਕਰਦਾ, ਮੈਂ ਸਭ ਤੋਂ ਪਹਿਲਾਂ ਬੇਨਤੀ ਹੀ ਇਹ ਕਰਦਾ ਕਿ ਭਾਈ ਜੋ ਚਲਾ ਗਿਆ ਉਹਦੇ ਲਈ ਅਰਦਾਸ ਕਰਾਂਗੇ, ਸਿਮਰਨ ਕਰਾਂਗੇ, ਪਰਿਵਾਰ ਲਈ ਅਰਦਾਸ ਕਰਾਂਗੇ, ਉਹਨਾਂ ਨੂੰ ਹੌਸਲਾ ਦੇਵਾਂਗੇ, ਪਰ ਇਹ ਜੋ ਪਾਠ ਹੈ, ਕੀਰਤਨ ਹੈ, ਕਥਾ ਹੈ, ਇਹ ਭਾਈ ਤੁਹਾਡੇ ਵਾਸਤੇ ਜੋ ਸਾਹਮਣੇ ਬੈਠੇ, ਉਹ ਤਾਂ ਚਲਾ ਗਿਆ, ਉਹਦੇ ਤਾਂ ਕਰਮ ਉਹਦੇ ਨਾਲ ਚਲੇ ਗਏ। ਇਹ ਸਾਧ ਸੰਗਤ ਜੀ ਯਾਦ ਰੱਖਣਾ ਹੁਣ ਗੱਲ ਨੂੰ, ਕਦੇ ਵੀ ਕਿਸੇ ਦੇ ਭੋਗ ਤੇ ਜਾਓ ਭਾਈ ਕੀਰਤਨ ਸੁਣਿਆ ਕਰੋ, ਕਥਾ ਸੁਣਿਆ ਕਰੋ, ਉਹ ਪਾਠ ਸੁਣਨ ਦੀ ਕੋਸ਼ਿਸ਼ ਕਰੋ। ਸਾਧ ਸੰਗਤ ਜੀ, ਉਹਦਾ ਲਾਹਾ ਵੀ ਜੋ ਵਿਛੜੀ ਹੋਈ ਆਤਮਾ ਉਹਨੂੰ ਹੀ ਜਾਣਾ ਜੇ ਕੋਈ ਸੁਣੇਗਾ ਤਾਂ। ਤੇ ਬਹੁਤੇ ਲੋਕ ਤਾਂ ਗੱਲਾਂ ਮਾਰ ਕੇ ਘਰੇ ਵਾਪਸ ਆ ਜਾਂਦੇ ਨੇ। ਸਾਧ ਸੰਗਤ ਜੀ, ਗੁਰਬਾਣੀ ਸਾਡੇ ਵਾਸਤੇ ਪੜ੍ਹੀ ਜਾਂਦੀ ਹੈ। ਉਹ ਜੋ ਪੜਿਆ ਜਾਂਦਾ ਨਾ, ਉੱਚੇ ਮੰਦਰ ਸਾਲ ਰਸੋਈ ਏਕ ਕਰੀ ਫੁਨ ਰੈਨ ਨਾ ਹੋਈ, ਉਹ ਸਾਡੇ ਵਾਸਤੇ ਸਾਧ ਸੰਗਤ ਜੋ ਤਾਂ ਚਲਾ ਗਿਆ ਉੱਚੇ ਮੰਦਰ ਛੱਡ ਕੇ, ਹੁਣ ਉਹਦੇ ਵਾਸਤੇ ਥੋੜਾ ਪੜ੍ਹ ਰਹੇ ਨੇ ਸਾਧ ਸੰਗਤ ਜੀ। ਉੱਚੇ ਮੰਦਰ ਸਾਲ ਰਸੋਈ ਏਕ ਕਰੀ ਪੁਨ ਰੈਨ ਨਾ ਹੋਈ, ਭਾਈ ਉਹ ਤਾਂ ਸਾਡੇ ਵਾਸਤੇ ਪੜ੍ਹ ਰਹੇ ਨੇ ਕਿ ਬੇਟਾ ਸੰਗ ਚਲਤ ਹੈ ਹਮ ਵੀ ਚੱਲਣਾ, ਦੂਰ ਗਵਨ ਸਿਰ ਉੱਪਰ ਮਰਨਾ। ਸਾਧ ਸੰਗਤ ਜੋ ਤਾਂ ਚਲਾ ਗਿਆ, ਹੁਣ ਉਹਦੇ ਵਾਸਤੇ ਥੋੜਾ ਪੜ੍ਹਨਗੇ। ਸੰਗ ਚਲਤ ਹੈ ਹਮ ਵੀ, ਉਹ ਤਾਂ ਸਾਡੇ ਵਾਸਤੇ ਪੜ੍ਹ ਰਹੇ ਨੇ ਕਿ ਭਾਈ ਜਿਵੇਂ ਤੇਰੇ ਸੰਗੀ ਸਾਥੀ ਜਾ ਰਹੇ ਨੇ ਆਪਾਂ ਵੀ ਜਾਣਾ ਹੈ। ਤੇ ਭਾਈ ਐਸੇ ਕਰਕੇ ਕਿੰਨੇ ਵੀ ਪਿੰਡ ਦਾਨ ਕਰ ਲਈਏ, ਜੋ ਕਰਮ ਆਪਾਂ ਧਰਤੀ ਤੇ ਕਰਕੇ ਜਾ ਰਹੇ ਹਾਂ ਸਾਧ ਸੰਗਤ ਜੀ ਉਹਦਾ ਲੇਖਾ ਜੋਖਾ ਹੋਣਾ ਹੈ।
ਯਕੀਨ ਕਰੋ ਜਾਂ ਨਾ ਕਰੋ, ਪਰ ਮਹਾਰਾਜ ਜੀ ਦੇ ਵਚਨ ਨੇ, ਧਰਮ ਰਾਏ ਜਬ ਲੇਖਾ ਮੰਗੈ, ਕਿਆ ਮੁਖ ਲੈ ਕੇ ਜਾਏਗਾ, ਆਪਣੇ ਰਾਮੇ ਪਜਰੇ ਰੇ ਮਨ ਆਲਸੀਆ। ਤੇ ਸਤਸੰਗ ਜਿਨ ਕਿੰਨਾ ਵੀ ਆਪਾਂ ਪਿੰਡ ਦਾਨ ਕਰ ਲਈਏ, ਜੋ ਆਲਸੀ ਮਨ ਉਹ ਕਦੇ ਸੁਣਨ ਦੀ ਕੋਸ਼ਿਸ਼ ਹੀ ਨਹੀਂ ਕਰਦਾ। ਬਨਾਰਸ ਅਸ ਬਸਤਾ ਮੁਖ ਵੇਦ ਚਤੁਰ ਪੜਤਾ। ਸਤਸੰਗ ਜੀ, ਚਾਹੇ ਬਨਾਰਸ 'ਚ ਰਹੋ, ਚਾਹੇ ਕਿਸੇ ਪਿੰਡ 'ਚ ਰਹੋ, ਜਿਵੇਂ ਤੁਸੀਂ ਸਾਧ ਸੰਗਤ ਪੰਜਾਬ 'ਚ ਰਹਿੰਦੇ, ਚਾਹੇ ਪੰਜਾਬ 'ਚ ਰਹੋ, ਚਾਹੇ ਹਰਿਆਣਾ ਮਹਾਰਾਸ਼ਟਰ 'ਚ ਰਹੋ। ਸਾਧ ਸੰਗਤ ਜੀ, ਜਿਵੇਂ ਸਤਿਗੁਰੂ ਕਬੀਰ ਮਹਾਰਾਜ ਜੀ ਕਹਿੰਦੇ ਨੇ ਨਾ, ਕਹਿਤ ਕਬੀਰ ਸੁਨੋਰੇ ਲੋਈ, ਭਰਮ ਨਾ ਭੁੱਲੋ ਕੋਈ। ਸਾਧ ਸੰਗਤ ਜੀ, ਕਿਆ ਕਾਸ਼ੀ ਕਿਆ ਉਖਰ ਮਗਰ RAM ਹਿਰਦੈ ਜੋ ਹੋਈ। ਸਾਧ ਸੰਗਤ ਜੀ, ਕਹਾਵਤ ਸੀ ਨਾ ਕਿ ਭਾਈ ਜੋ ਕਾਸ਼ੀ 'ਚ ਮਰੇਗਾ ਉਹ ਸਵਰਗਾਂ 'ਚ ਜਾਏਗਾ, ਤੇ ਜੋ ਮਗਹਰ 'ਚ ਮਰੇਗਾ ਉਹ ਗਧੇ ਦੀ ਜੂਨ 'ਚ ਜਾਏਗਾ, ਨਰਕਾਂ 'ਚ ਜਾਏਗਾ। ਤਾਂ ਪਤਾ ਆਖਰੀ ਵਕਤ ਸਤਿਗੁਰੂ ਕਬੀਰ ਮਹਾਰਾਜ ਜੀ ਮਗਹਰ ਚਲੇ ਗਏ ਤੇ ਲੋਕੀ ਹੱਸ ਰਹੇ ਨੇ ਕਿ ਭਾਈ ਸਤਿਗੁਰੂ ਕਬੀਰ ਮਹਾਰਾਜ ਜੀ ਨੂੰ ਕੀ ਹੋ ਗਿਆ, ਸਾਰੀ ਜ਼ਿੰਦਗੀ ਕਾਸ਼ੀ 'ਚ ਰਹੇ, ਹੁਣ ਆਖਰੀ ਸਮਾਂ ਆਇਆ ਤਾਂ ਮਗਹਰ ਚੱਲੇ ਨੇ। ਲੋਕੀ ਮਰਨ ਆਉਂਦੇ ਨੇ ਕਾਸ਼ੀ ਬਨਾਰਸ ਦੇ ਵਿੱਚ ਕਿ ਭਾਈ ਸਾਨੂੰ ਸਵਰਗ ਮਿਲੇ, ਇਹ ਹੁਣ ਆਖਰੀ ਸਮਾਂ ਆਇਆ ਤਾਂ ਮਗਹਰ ਚਲੇ ਗਏ। ਸਾਧ ਸੰਗਤ ਜੀ, ਸਾਧੂ ਜੋ ਸੱਚਾ ਗੁਰੂ ਜਦੋਂ ਵੀ ਸਮਝਾਉਂਦਾ ਹੈ, ਪ੍ਰੈਕਟੀਕਲੀ ਕਰਕੇ ਸਮਝਾਉਂਦਾ ਹੈ। ਤੇ ਸਾਧ ਸੰਗਤ ਜੀ ਪ੍ਰੈਕਟੀਕਲੀ ਆਪ ਗਏ ਨੇ, ਕਿਸੇ ਨੂੰ ਭੇਜਿਆ ਨਹੀਂ ਹੈ, ਖੁਦ ਗਏ ਨੇ। ਤੇ ਜਦੋਂ ਕੁਰਬਾਨੀ ਦੇਣ ਦਾ ਸਮੇਂ ਆਉਂਦਾ ਹੈ, ਸਾਧੂ ਖੁਦ ਅੱਗੇ ਹੋ ਜਾਂਦਾ ਸਾਧ ਸੰਗਤ ਜੀ। ਤੇ ਲੋਕਾਂ ਨੂੰ ਦਿਖਾਇਆ ਕਿ ਭਾਈ ਭਾਵੇਂ ਕਾਸ਼ੀ ਬਨਾਰਸ ਮਰੋ, ਭਾਵੇਂ ਤੁਸੀਂ ਸਾਧ ਸੰਗਤ ਜੀ ਮਗਹਰ 'ਚ ਮਰੋ, ਜੋ ਕਰਮ ਨੇ ਸਾਧ ਸੰਗਤ ਜੋ ਸਾਡੇ ਨਾਲ ਰਹਿਣਗੇ। ਕਿਤੇ ਵੀ ਚਲੇ ਜਾਓ ਸਾਧ ਸੰਗਤ ਜੀ, ਚੰਗੇ ਕਰਮ ਨੇ ਤਾਂ ਭਾਈ ਚੰਗੇ ਨੇ, ਮਾੜੇ ਕਰਮ ਨੇ ਤਾਂ ਭਾਈ ਮਾੜੇ ਨੇ, ਉਹਨਾਂ 'ਚ ਬਦਲਾਵ ਹੋਣ ਵਾਲਾ ਨਹੀਂ ਨੇ। ਮਹਾਰਾਜ ਜੀ ਕਹਿੰਦੇ ਨੇ ਬਨਾਰਸ ਅਸ ਬਸਤਾ, ਭਾਵੇਂ ਬਨਾਰਸ 'ਚ ਰਹੋ ਭਾਵੇਂ ਮਗਹਰ 'ਚ ਰਹੋ, ਜੋ ਕਰਮ ਕਰ ਰਹੇ ਹੋ ਸਾਧ ਸੰਗਤ ਜੋ ਸਾਹਮਣੇ ਆਣੇ ਨੇ। ਮੁਖ ਵੇਦ ਚਤੁਰ ਪੜਤਾ, ਚਾਹੇ ਕੋਈ ਵੀ ਧਾਰਮਿਕ ਗ੍ਰੰਥ ਪੜ੍ਹ ਲਓ। ਅੱਗੇ ਮਹਾਰਾਜ ਜੀ ਕਹਿੰਦੇ ਨੇ ਸਗਲੋ ਧਰਮ ਅਚਿੱਤਾ, ਭਾਵੇਂ ਭਾਈ ਸਾਰੇ ਧਾਰਮਿਕ ਕਿਰਿਆ ਕਰਮ ਕਰ ਲਈਏ। ਗੁਰੂ ਗਿਆਨ ਇੰਦਰੀ ਦ੍ਰਿੜਤਾ, ਤੇ ਸਾਧ ਸੰਗਤ ਜੀ ਗੁਰੂ ਦਾ ਗਿਆਨ ਲੈ ਕੇ ਆਪਾਂ ਇੰਦਰੀਆਂ ਨੂੰ ਕਾਬੂ ਕਰ ਲਈਏ। ਖਟ ਕਰਮ ਸਹਿਤ ਰਹਿਤਾ, ਭਾਵੇਂ ਆਪਾਂ ਅੱਛੇ ਕਰਮ ਕਰ ਲਈਏ ਸਾਧ ਸੰਗਤ ਜੀ ਜੋ ਬ੍ਰਾਹਮਣ ਕਰਦੇ ਨੇ। ਸਿਵਾ ਸ਼ਕਤ ਸੰਵਾਦੰ, ਸਾਧ ਸੰਗਤ ਜੀ ਫੇਰ ਭਾਵੇਂ ਅੱਗੇ ਸਤਿਗੁਰੂ ਜੀ ਫਰਮਾ ਰਹੇ ਨੇ ਕਿ ਭਾਈ ਆਪਾਂ ਫਿਰ ਗ੍ਰੰਥਾਂ ਦੇ ਪਾਠ ਕਰ ਲਈਏ। ਤੇ ਮਹਾਰਾਜ ਜੀ ਕਹਿੰਦੇ ਨੇ ਮਨ ਛੋੜ ਛੋੜ ਸਗਲ ਵੇਦੰ, ਕਿ ਬੇਟਾ ਛੱਡ ਦੇ ਕਰਮ ਕਾਂਡ ਕਰਨੇ, ਕਿ ਵਹਿਮ ਭਰਮ ਅਡੰਬਰ ਛੱਡ ਦੇ ਸਾਧ ਸੰਗਤ। ਤੇ ਫਿਰ ਛੱਡ ਕੇ ਕਰਨਾ ਕੀ ਹੈ? ਮਹਾਰਾਜ ਜੀ ਕਹਿੰਦੇ ਨੇ ਸਿਮਰ ਸਿਮਰ ਗੋਬਿੰਦ, ਕਿ ਭਾਈ ਉਹ ਪਰਮ ਪਿਤਾ ਪਰਮਾਤਮਾ ਦਾ ਜਾਪ ਕਰ, ਜਿਨ੍ਹਾਂ ਦੇਵੀ ਦੇਵਤਿਆਂ ਦੀ ਆਪਾਂ ਪੂਜਾ ਕਰ ਰਹੇ ਹਾਂ ਬੇਟਾ ਉਹ ਵੀ ਉਸੇ ਨੇ ਬਣਾਏ ਨੇ।
ਤੇ ਉਹਦੇ ਦਰਬਾਰ 'ਚ ਤਾਂ ਸਤਸੰਗ ਜੀ ਅਨੇਕਾਂ ਦੇਵੀ ਦੇਵਤਾ ਨੇ, ਆਪਾਂ ਸਿੱਧੀ ਉਹਦੀ ਹੀ ਪੂਜਾ ਕਰੀਏ ਨਾ ਜਿਹਨੇ ਸਾਰਾ ਕੁਝ ਬਣਾਇਆ ਹੈ। ਭਜ ਨਾਮਾ ਤਰਸ ਪਵ ਸਿਦੰਗ। ਇਹ ਸਤਸੰਗ ਜੀ ਸਤਿਗੁਰੂ ਨਾਮਦੇਵ ਮਹਾਰਾਜ ਜੀ ਬਹੁਤ ਸੋਹਣਾ ਉਪਦੇਸ਼ ਬਖਸ਼ਿਸ਼ ਕਰ ਰਹੇ। ਤੇ ਸਤਸੰਗ ਜੀ ਨੇ ਗੁਰੂਆਂ ਨੇ ਤਾਂ ਬੜਾ ਫਰਜ਼ ਨਿਭਾਇਆ। ਹੁਣ ਜੇ ਕਿਤੇ ਸਾਡੇ ਅੰਦਰ ਹੀ ਕਮੀ ਰਹਿ ਗਈ ਸਤਸੰਗ ਜੀ ਨੂੰ ਗੁਰੂ ਵਿਚਾਰਾ ਕੀ ਕਰੇ। ਮਹਾਰਾਜ ਜੀ ਸਤਸੰਗਤ ਜੀ ਕਦੇ 35 ਅੱਖਰੀ 'ਚ ਸਮਝਾਉਂਦੇ ਨੇ, ਕਦੇ ਹਫ਼ਤਾਵਾਰੀ 'ਚ ਸਮਝਾ ਰਹੇ ਨੇ, ਕਦੇ 12 ਮਾਹ 'ਚ ਸਮਝਾ ਰਹੇ ਨੇ, ਕਦੇ ਸਤਸੰਗਤ ਜੀ ਵਿਰਾਗਮਈ ਬਾਣੀ 'ਚ ਸਮਝਾ ਰਹੇ ਨੇ। ਕਿਆ ਜਪ ਕਿਆ ਤਪ ਕਿਆ ਵਰਤ ਪੂਜਾ, ਜਾ ਕਾ ਹਿਰਦੈ ਭਾਉ ਹੈ ਦੂਜਾ। ਕਿ ਬੇਟਾ ਜੇ ਇੱਕ ਤੇ ਯਕੀਨ ਨਹੀਂ ਹੋਇਆ, ਅੰਦਰ ਬੈਠੇ ਮਾਲਿਕ ਨਾਲ ਹੀ ਨਹੀਂ ਜੁੜਿਆ, ਤੇ ਸਤਸੰਗਤ ਜੀ ਕਦੇ ਸ਼ਲੋਕ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਆਪਾਂ? ਮੈਂ ਤਾਂ ਬਹੁਤੇ ਭਰਾ ਦੇਖਦਾ ਜਿਹੜੇ ਸ਼ਲੋਕ ਵੀ ਪੜ੍ਹਦੇ ਨੇ ਸਤਸੰਗਤ ਜੀ, ਬੜੇ ਧਿਆਨ ਨਾਲ ਸੁਣਨਾ। ਮਹਾਰਾਜ ਜੀ ਨੇ ਚੇਤਾਵਨੀ ਦਿੱਤੀ ਆ, ਹਰਸੋ ਹੀਰਾ ਛੱਡ ਕੇ, ਸਾਡੇ ਅੰਦਰ ਜੋ ਹੀਰਾ ਜੇ ਉਹਨੂੰ ਛੱਡ ਕੇ ਕਰੈ ਆਨ ਕੀ ਆਸ, ਕਿਸੇ ਹੋਰ ਦੀ ਪੂਜਾ ਕੀਤੀ। ਮਹਾਰਾਜ ਜੀ ਕਹਿੰਦੇ ਨੇ ਤੇ ਨਰ ਦੋਜਕ ਜਾਏਂਗੇ ਸਤਪਾਕ ਹੈ ਰਵਿਦਾਸ, ਕਿ ਭਾਈ ਨਰਕਾਂ ਦੇ ਭਾਗੀ ਬਣੋਗੇ। ਤੇ ਸਤਸੰਗਤ ਜੀ ਬੜੀ ਹੈਰਾਨੀ ਹੁੰਦੀ ਹੈ, ਕਈ ਜੋ ਪਾਠੀ ਪ੍ਰਚਾਰਕ ਨੇ ਸ਼ਬਦ ਵੀ ਪੜ੍ਹਨਗੇ ਤੇ ਕਰਮ ਕਾਂਡਾਂ 'ਚ ਵੀ ਉਲਝੇ ਹੋਏ ਨੇ। ਸਤਸੰਗਤ ਜੀ ਮਹਾਰਾਜ ਜੀ ਕਹਿੰਦੇ ਨੇ ਕਬੀਰ ਪ੍ਰੀਤ ਏਕ ਸੋ ਕੀਏ ਆਨ ਦੁਬਿਧਾ ਜਾਏ, ਇੱਕ ਨਾਲ ਪ੍ਰੀਤ ਕਰਨੀ ਹੈ ਸਤਸੰਗਤ ਜੀ। ਕਹਿਤ ਕਬੀਰ ਸੁਨੋ ਰੇ ਪ੍ਰਾਨੀ ਛੋਡੋ ਮਨ ਕੇ ਪਰਮਾ, ਕੇਵਲ ਨਾਮ ਜਪੋ ਰੇ ਪ੍ਰਾਨੀ ਪਰੋ ਏਕ ਕੀ ਸ਼ਰਨਾ। ਸਤਸੰਗਤ ਜੀ ਇੱਕ ਹੀ ਹੈ। ਕਹਿ ਰਵਿਦਾਸ ਸਭੇ ਜਗ ਲੁੱਟਿਆ, ਹਮ ਤੋ ਏਕ ਰਾਮ ਕਹਿ ਛੁੱਟਿਆ। ਸਤਸੰਗਤ ਜੀ ਦੂਜਾ ਹੈ ਹੀ ਨਹੀਂ। ਤੇ ਆਓ ਸਮਾਂ ਬਹੁਤਾ ਹੋ ਚੁੱਕਿਆ ਸਤਸੰਗਤ ਜੀ, ਬੱਚੇ ਬੈਠੇ ਨੇ, ਭੈਣਾਂ ਬੈਠੀਆਂ ਨੇ, ਭਰਾ ਬੈਠੇ ਨੇ, ਹਾਜ਼ਰੀਆਂ ਲਾਣੀਆਂ ਨੇ ਸਾਰਿਆਂ ਨੇ। ਤੇ ਭਾਈ ਬਸ ਅੱਜ ਦੇ ਸ਼ਬਦ 'ਚ ਇੰਨੀ ਹੀ ਬੇਨਤੀ ਹੈ, ਸਾਨੂੰ ਕੋਈ ਕਰਮ ਕਾਂਡ ਕਰਨ ਦੀ ਲੋੜ ਨਹੀਂ। ਸਤਸੰਗਤ ਜੀ ਮਹਾਰਾਜ ਜੀ ਦਾ ਬਸ ਇੱਕ ਸ਼ਲੋਕ ਯਾਦ ਰੱਖੋ, ਜੀਭਾ ਸੋ ਓੰਕਾਰ ਜਪ, ਹੱਥਨ ਸੋ ਕਰਕਾਰ, RAM ਮਿਲੇ ਗਰਾਏ ਕਰ ਕਹਿ ਰਵਿਦਾਸ ਵਿਚਾਰ। ਕਿ ਭਾਈ ਇਸ ਹੱਥਾਂ ਨਾਲ ਜੋ ਕੰਮਕਾਰ ਕਰਦੇ ਹੋ, ਨੌਕਰੀ ਹੈ, ਦਿਹਾੜੀ ਮਜ਼ਦੂਰੀ, ਬਿਜ਼ਨਸ ਜੋ ਵੀ ਹੈ, ਕਰਦੇ ਰਹੋ ਇਮਾਨਦਾਰੀ ਨਾਲ। ਜੀਭਾਂ ਨਾਲ ਪਰਮਾਤਮਾ ਦਾ ਸਿਮਰਨ ਕਰਦੇ ਰਹੋ ਤੇ ਸਤਸੰਗਤ ਜੀ ਮਾਲਿਕ ਸਾਨੂੰ ਆਪਣੇ ਅੰਦਰੋਂ ਹੀ ਮਿਲ ਜਾਣ, ਕਿਤੇ ਜਾਣ ਦੀ ਲੋੜ ਨਹੀਂ ਹੈ। ਤੇ ਅੱਜ ਇੱਕ ਬੜਾ ਸੁੰਦਰ ਗੁਰੂਆਂ ਨੇ ਵਚਨ ਕੀਤਾ ਹੈ ਕਿ ਸਤਸੰਗਤ ਜੀ ਕਿਸੇ ਵੀ ਸਥਾਨ ਤੇ ਰਹੀਏ, ਸ਼ਹਿਰ ਪਿੰਡ ਕਿਤੇ ਵੀ, ਚਾਹੇ ਬਾਹਰਲੇ ਮੁਲਕ ਚਲੇ ਜਾਈਏ, ਚਾਹੇ ਇੰਡੀਆ 'ਚ ਰਹੀਏ, ਭਾਰਤ 'ਚ ਰਹੀਏ, ਪਰ ਸਤਸੰਗਤ ਜੀ ਯਾਦ ਰੱਖਣਾ ਕਰਮ ਸਾਡੇ ਨਾਲ ਰਹਿਣਗੇ। ਇਸ ਕਰਕੇ ਭਾਈ ਜਦੋਂ ਮਾਲਿਕ ਦੇ ਦਰਬਾਰ 'ਚ ਕਰਮਾਂ ਦਾ ਹਿਸਾਬ ਹੋਣਾ ਤਾਂ ਫਿਰ ਆਪਾਂ ਮਾੜਾ ਕਰਮ ਕਰੀਏ ਹੀ ਕਿਉਂ? ਜਦੋਂ ਕੰਮ ਤਾਂ ਸਾਡੇ ਚੰਗੇ ਕਰਮ ਆਉਣਗੇ ਸਤਸੰਗਤ ਜੀ, ਫਿਰ ਆਪਾਂ ਮਾੜੇ ਕਰਮ ਕਰਨੇ ਹੀ ਕਾਹਦੇ ਵਾਸਤੇ ਨੇ?
ਸਾਧ ਸੰਗਤ ਜੀ, ਚੰਗੇ ਕਰਮ ਕਰੀਏ, ਉਸ ਮਾਲਿਕ ਦੀ ਸੇਵਾ ਸਿਮਰਨ ਕਰੀਏ, ਘਰ ਪਰਿਵਾਰ ਸੰਭਾਲੀਏ, ਜ਼ਿੰਮੇਵਾਰੀਆਂ ਸੰਭਾਲੀਏ, ਇਮਾਨਦਾਰੀ ਦਾ ਜੀਵਨ ਬਤੀਤ ਕਰੀਏ। ਸਾਧ ਸੰਗਤ ਜੀ, ਉਹ ਮਾਲਿਕ ਬੜਾ ਖੁਸ਼ ਹੋਵੇਗਾ। ਅੱਜ ਸਤਿਗੁਰੂ ਨਾਮਦੇਵ ਮਹਾਰਾਜ ਜੀ ਨੇ ਸਾਧ ਸੰਗਤ ਜੀ ਸਭ ਰਿਜੈਕਟ ਕਰ ਦਿੱਤਾ, ਬੇਟਾ ਤੇਰੇ ਕਰਮ ਕਾਂਡ ਕਿਸੇ ਕੰਮ ਦੇ ਨਹੀਂ ਹੈ। ਕੰਮ ਦਾ ਹੈ ਤਾਂ ਸਾਧ ਸੰਗਤ ਜੀ ਮਾਲਿਕ ਦਾ ਸਿਮਰਨ, ਕੰਮ ਦਾ ਹੈ ਤਾਂ ਸਾਧ ਸੰਗਤ ਜੀ ਮਾਨਵਤਾ ਦੀ ਸੇਵਾ। ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ, Satnam Satnam Sohang Satnam ਜੀ।